भाई जी रोटी बनाती आ, रोटी जला ला रही, कपड़ा आग लग गई, हाथ तुम्हारे है ना, हाथ उड़ गया है वो का तुम्हारे दूसरों का तुम्हारी बेटी है, वो गुंठ रगड़ दे और राज्य वरदान खड़ा करना, वो गुंठ रगड़, वो गुंठ मारा, वो डब्बे में रगड़ा दियो। फिर लगा सहन करना मन को नहीं, सहन को नहीं आवा, सहन वहाँ कौन चाहता है। वो गुंठ गुंठ रगड़, वो गुंठ रगड़ दूँ कोई कहीं ये रगड़ दे। और पुलिस वाला बाद में, और पुलिस वाला बाद में यहाँ आए वरना कब है मैं गीता रानी हूँ, कंप्लीट आपके पास लेती हूँ मैं, नहीं किसी के बस इतनी समझे मना बा हमारा सुनकर तुम घबराओ मत, बस अभी कुछ नहीं बिगड़ेगा।
राजू पूछ के कुत्ता तू कर गयो।
मैं तो दवाई लेने बारे इन की हो गई है था बयान लेने पहला वो का भाई आप ही आग लगी।
क्या?
बाकी अब आप भाई बयान दिया।
सगला खड़ा।
हैं?
एक तो ये तो आप खड़े हो।
हाँ।
एक राजीव दान खड़े हो। हैं? दो पुलिस वाला खड़े हो। दो पुलिस वाला खड़े हो। वो गुंठो भी डब्बी से रगड़ वो।
किन रगड़ियो?
थारे सर।
गुंठो रगड़ दियो कुत्ता आप।
बनवारी जी रगड़ियो?
हाँ। बिन गुंठो रगड़ के कागज में धक्का छपे दिए हमारे। गुंठा दो बार छपे आया कौन आया कौन, पर पानी नाखर गिल्लो कर फिर वो गुंठो भी छपे दिए। के पुलिस वाला मतलब आंसू का हाथ जोड़ के भाई जी कह भाई जी दे घबराओ मत, गीता ऐसे ऐसे लिख दिया मैंने कि आपकी कंप्लीट गीता आपके पास लेती है, इसी के पति ने कुछ नहीं किया ना, इस ससुराल वाले पास नहीं थे। और की और की।
चल घबराना कोई बात अब की ना घबराना।
हाँ, देख ले तो थेंगे को
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਰਾਤ ਹੀ ਸਾਨੂੰ ਇੱਕ ਨਿਊਜ਼ ਦੇਖਣ ਨੂੰ ਮਿਲੀ ਸੀ ਔਰ ਸਾਡੇ ਜਨਤਾ ਅਧਿਕਾਰ ਮੋਰਚਾ ਦੇ ਬਾਪੂ ਕਰਨੈਲ ਸਿੰਘ ਗੌਡਾ ਜੀ, ਉਹਨਾਂ ਨੇ ਸਾਨੂੰ ਇੱਕ ਵੀਡੀਓ ਭੇਜੀ ਸੀ ਜਿਹਦੇ ਵਿੱਚ ਕਿ ਕਾਲਿਆਂ ਵਾਲੀ ਤੋਂ ਗੀਤਾ ਰਾਣੀ ਨਾਂ ਦੀ ਇੱਕ ਔਰਤ ਨੇ ਇਲਜ਼ਾਮ ਲਾਏ ਸੀ ਕਿ ਉਸ ਦੇ ਸਹੁਰਾ ਪਰਿਵਾਰ ਨੇ ਉਹਨਾਂ ਨੂੰ ਤੇਲ ਪਾ ਕੇ ਜਿਹੜਾ ਸਾੜ ਦਿੱਤਾ ਗਿਆ ਔਰ ਬਹੁਤ ਸਾਰੇ ਚੈਨਲਾਂ ਦੇ ਉੱਪਰ ਇਹ ਖਬਰ ਚੱਲੀ ਸੀ। ਸਾਡੇ ਕੋਲੇ ਮਤਲਬ ਇਹ ਖਬਰ ਆਈ ਤਾਂ ਅਸੀਂ ਦੇਖਿਆ ਵੀ ਇਸ ਚੀਜ਼ ਦੀ ਸੱਚਾਈ ਕੀ ਹੈ, ਪਤਾ ਕਰਨ ਦੀ ਕੋਸ਼ਿਸ਼ ਕਰੀਏ ਤਾਂ ਅਸੀਂ ਉਸ ਕੁੜੀ ਦੇ ਸਹੁਰਾ ਪਰਿਵਾਰ ਕੋਲੇ ਆਏ ਹਾਂ ਜਿਨ੍ਹਾਂ ਤੇ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਤੇਲ ਪਾ ਕੇ ਜਿਹੜਾ ਨੂੰਹ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਵਿੱਚ ਥੋੜ੍ਹਾ ਜਿਹਾ ਬਲਰ ਕਰਕੇ ਦਿਖਾਵਾਂਗੇ ਔਰ ਸਹੁਰਾ ਪਰਿਵਾਰ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਅਸਲ ਦੇ ਵਿੱਚ ਮਸਲਾ ਸੀ ਕੀ। ਤੁਹਾਡੀ ਨੂੰਹ ਨੇ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਤੇਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਆ। ਤੁਹਾਨੂੰ ਕਿਵੇਂ ਲੱਗਦਾ ਵੀ ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ ਜਾਂ ਅਸਲ ਮਸਲਾ ਕੀ ਸੀ, ਉਹ ਸਾਡੇ ਸਾਥੀਆਂ ਨੂੰ ਦੱਸੋ।
ਗੱਲ ਐਵੇਂ ਹੈਗੀ, 8-9 ਸਾਲ ਹੋ ਗਏ ਇਹਨਾਂ ਨੂੰ ਸ਼ਾਦੀ ਕੀਤੀ ਨੂੰ, ਸਾਡੇ ਵੱਟੇ ਦੀ ਰਿਸ਼ਤੇਦਾਰੀ ਹੈ, ਪਹਾੜ ਸਮਾਜ ਹੈਗੇ ਅਸੀਂ।
ਠੀਕ ਹੈ। ਵੱਟੇ ਦੀ ਮਤਲਬ ਵੀ ਤੁਹਾਡੀ ਕੁੜੀ ਉੱਧਰ
ਸਾਡੀ ਕੁੜੀ ਉਹਨਾਂ ਦੇ ਘਰੇ ਹੈ, ਉਹਨਾਂ ਦੇ ਕੁੜੀ ਗੁੱਡੀ ਸਾਡੇ ਘਰੇ ਹੈ। 8-9 ਸਾਲ ਹੋ ਗਏ, ਮੁੰਡਾ ਮੇਰੇ ਨੂੰਹ ਆਡੀ ਰਹਿੰਦੇ ਹੈ, ਮੇਰਾ ਜਵਾਈ ਵੀ ਨੂਣ ਵੇਚਦਾ ਡਲੇ ਵਾਲਾ, ਉਹਨਾਂ ਨਾਲ ਹੀ ਨੂਣ ਨਾਲ ਵੇਚਦਾ, ਅਸੀਂ ਮਹਾਰਾਸ਼ਟਰੀ ਨੂਣ ਵੇਚਦੇ ਹਾਂ।
ਠੀਕ ਹੈ।
ਠੀਕ ਹੈ ਜੀ। ਆਹ ਹੈਗਾ ਵਾਕਾ ਜੀ 14 ਤਰੀਕ ਸ਼ੁੱਕਰਵਾਰ 10 ਵਜੇ ਦਾ ਰਾਤ ਦਾ।
ਠੀਕ ਹੈ।
ਠੀਕ ਹੈ ਜੀ। ਤੇ ਇਹਨਾਂ ਨੇ 10 ਵਜੇ ਮੈਨੂੰ ਫੋਨ ਕੀਤਾ ਮੇਰੇ ਕੁੜਮਾਂ ਨੇ ਵੀ ਇਹ ਹਾਦਸਾ ਹੋ ਗਿਆ, ਤੁਸੀਂ ਜਾਓ। ਮੈਂ ਜੀ 40-45 ਕਿਲੋਮੀਟਰ ਪਿੱਛੇ ਸੀਗਾ।
ਸੀ ਕਿੱਥੇ ਤੁਸੀਂ ਉਦੋਂ?
ਅਸੀਂ ਭੋਪਾਲ ਦੇ ਨਾਲ ਸ਼ਹਿਰ ਹੈਗਾ ਆਸ਼ਤਾ।
ਇਹ ਭੋਪਾਲ ਐਮਪੀ ਚ ਪੈਂਦਾ?
ਐਮਪੀ ਜੀ, ਮਹਾਰਾਸ਼ਟਰ 'ਚ ਪੈਂਦਾ।
ਤੁਸੀਂ ਵੀ ਐਮਪੀ ਸੀ, ਤੁਹਾਡੀ ਕੁੜੀ ਵੀ ਐਮਪੀ ਸੀ?
ਐਮਪੀ ਸੀ ਨਾ, ਕੁੜੀ ਨਹੀਂ, ਕੁੜੀ ਇੱਥੇ ਸੀ। ਕੁੜੀ ਨੋ ਸੀਗੀ ਉੱਥੇ।
ਨਹੀਂ, ਜਦੋਂ ਅੱਗ ਲੱਗੀ ਆ। ਉਹੀ ਮਤਲਬ ਜਿਹੜੀ
ਸਾਡੇ ਕੋਲ ਨਹੀਂ, ਆਪਦੇ ਅੱਡ ਹੀ ਰਹਿੰਦੇ ਹੋ 8-9 ਸਾਲ ਚ, ਕਹਿੰਦੇ ਵੀ 8-9 ਸਾਲ ਚ ਅੱਡ ਹੀ ਰਹਿੰਦੇ ਹੋ।
ਬਾਈ ਜੀ, ਮੈਂ ਕਹਿਣਾ ਵੀ ਜਦੋਂ ਕੁੜੀ ਨੂੰ ਅੱਗ ਲੱਗੀ ਤੁਹਾਡੀ ਨੂੰਹ ਨੂੰ, ਉਹ ਵੀ ਐਮਪੀ ਦੇ ਵਿੱਚ ਹੀ ਸੀ ਔਰ ਤੁਸੀਂ ਵੀ ਐਮਪੀ 'ਚ ਸੀਗੇ, ਤੁਸੀਂ 40 ਕਿਲੋਮੀਟਰ ਦੂਰ ਸੀ।
ਹਾਂ, ਐਮਪੀ ਸੀਗੇ, ਦੂਰ ਸੀਗੇ।
ਠੀਕ ਹੈ।
ਸਾਨੂੰ ਇਹਨਾਂ ਨੇ ਫੋਨ ਕੀਤਾ ਕੁੜੀ ਵਾਲਿਆਂ ਨੇ ਵੀ ਤੁਸੀਂ ਰਿਸ਼ਤੇਦਾਰ ਤੁਸੀਂ ਜਾਓ, ਅੱਗ ਪੈ ਗਈ। ਮੈਂ ਕਿਹਾ ਚੱਲ ਜਾਂਦੇ ਹਾਂ। ਅਸੀਂ ਗਏ ਜੀ, ਟਰਾਲੀ ਟਰੈਕਟਰ, ਰਾਤ ਦਾ ਟਾਈਮ ਸੀਗਾ, ਟਾਈਮ ਲੱਗਦਾ। ਅਸੀਂ ਜਾ ਕੇ ਦੇਖਿਆ ਤਾਂ ਮੁੱਦਾ ਵੀ ਆ ਕੁੜੀ ਮੱਚ ਗਈ ਹੈ। ਠੀਕ ਹੈ। ਡਾਕਟਰ ਨੇ ਪੁੱਛਿਆ ਕੌਣ ਹੈ ਜੀ? ਮੈਂ ਕਿਹਾ ਮੇਰੇ ਜਵਾਕ ਹੈ। ਉੱਥੇ 4 ਦਿਨ ਮੈਂ ਇਹਨਾਂ ਨੂੰ ਦਾਖਲ ਰੱਖੇ, ਭਰਤੀ ਰੱਖੇ ਹੈ ਪ੍ਰਾਈਵੇਟ 'ਚ। ਉਹ ਤੋਂ ਬਾਅਦ ਉਹ ਡਾਕਟਰ ਕਹਿਣ ਲੱਗੇ ਵੀ ਮੇਰੇ ਕੋਲ ਸੁਵਿਧਾ ਘੱਟ ਹੈਗੀ, ਤੁਸੀਂ ਭੋਪਾਲ ਲੈ ਜਾਓ। ਤੇ ਭੋਪਾਲ ਲੈ ਕੇ ਗਿਆ, 8-9 ਦਿਨ ਉੱਥੇ ਵੀ ਰੱਖੀ ਹੈ। ਫਿਰ ਆ ਰਿਸ਼ਤੇਦਾਰ ਵੀ ਆ ਗਏ, ਮੇਰੀ ਕੁੜੀ ਵੀ ਆ ਗਈ ਪਤਾ ਕਰਨ ਨੂੰ, ਮੇਰਾ ਜਵਾਈ ਵੀ ਆ ਗਿਆ। ਉੱਥੇ ਰਹੇ ਆ ਸਾਰੇ, 8-9 ਦਿਨ ਮੇਰੇ ਨਾਲ ਰਹੇ ਹੈ। ਮੈਂ ਇਹਨਾਂ ਕਿਹਾ ਜੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਬਈ ਕੋਈ ਹਾਦਸਾ ਹੋ ਗਿਆ, ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਮੈਨੂੰ ਇਲਾਜ ਕਰਾਉਣ ਦਿਓ ਕੁੜੀ ਦੀ, ਬਾਅਦ 'ਚ ਆਪਾਂ ਨੂੰ ਕੋਈ ਬੰਦਾ ਮਿਲਦਾ ਹੈ, ਕਿਹਦੀ ਗਲਤੀ ਹੈ, ਜੋ ਆਪਾਂ ਨੂੰ ਚੰਗੀ ਲੱਗੇ ਆਪਾਂ ਉਹ ਕਰਾਂਗੇ। ਠੀਕ ਹੈ। ਆ ਉੱਥੇ ਰਹੇ ਹੈਗੇ। ਹੁਣ ਜੀ ਉੱਥੋਂ ਇਹਨਾਂ ਨੇ ਕੀ ਕੀਤਾ, ਕੁੜੀ ਦੇ ਧੱਕੇ ਨਾਲ ਆਪਰੇਸ਼ਨ, ਆਪਣੇ ਧੱਕੇ ਨਾਲ ਇਹਨਾਂ ਨੇ ਆਪਰੇਸ਼ਨ ਕਰਾਤਾ ਗਰਦਨ ਤੇ। ਉੱਥੋਂ ਧੱਕੇ ਨਾਲ ਲੱਦ ਕੇ ਕੁੜੀ ਨੂੰ, ਉੱਥੋਂ ਹਸਪੀਟਲ ਦੀਆਂ ਰਿਪੋਰਟਾਂ ਪਈਆਂ ਮੇਰੇ ਕੋਲ, ਭਰਤੀ ਕਰਾਈ ਸੀ, ਧੱਕਾ ਕਰਕੇ ਕੁੜੀ ਨੂੰ ਇੱਥੇ ਸਰਸੇ ਲਿਆਂਦੀ ਇਹਨਾਂ ਨੇ। ਆਹ ਗੱਲ ਹੈ ਜੀ, ਆਹ ਕਹਾਣੀ।
ਨਹੀਂ, ਜਿਹੜੇ ਬਿਆਨ, ਇੱਕ ਮਿੰਟ ਜੀ, ਜਿਹੜੇ ਮਤਲਬ ਤੁਸੀਂ ਖਬਰ ਦੇਖੀ ਜਿਹੜੀ ਹੁਣ ਉਹਨਾਂ ਨੇ ਲਵਾਈ ਆ?
ਖਬਰ ਵੀ ਦੇਖੀ ਹੈ। ਬਾਕੀ ਉੱਥੇ ਨਾ ਗੁੱਡੀ ਨੇ, ਮੇਰੀ ਗੁੱਡੀ ਚੰਗੀ ਭਲੀ ਖਾਣ ਪੀਣ ਲੱਗ ਗਈ ਸੀਗੀ, ਮੈਂ ਆਪ ਸੇਵਾ ਕਰਦਾ ਰਿਹਾ ਕੁੜੀ ਦਾ। ਠੀਕ ਹੈ। ਕੁੜੀ ਚੰਗੀ ਭਲੀ ਸੀ ਕੁੜੀ।
ਨਹੀਂ ਬਾਈ, ਜਿਹੜੀ ਹੁਣ ਕੁੜੀ, ਜਿਹੜੀ ਤੁਹਾਡੀ ਨੂੰਹ ਆ, ਉਹਨੇ ਤੁਹਾਡੇ ਤੇ ਇਲਜ਼ਾਮ ਇਹ ਲਾਇਆ ਵੀ ਤੁਸੀਂ ਉਹਨੂੰ, ਤੁਹਾਡੇ ਮੁੰਡੇ ਨੇ ਸਾੜਨ ਦੀ ਕੋਸ਼ਿਸ਼ ਕੀਤੀ।
ਹਾਂਜੀ। ਨਹੀਂ ਜੀ, ਉੱਥੇ ਬਿਆਨ ਹੋਏ ਹੈ।
ਨਹੀਂ ਨਹੀਂ, ਇੱਥੇ ਜਿਹੜੇ ਹੁਣ ਇਲਜ਼ਾਮ ਲਾਏ ਆ।
ਇੱਥੇ ਤਾਂ ਹੁਣ ਗਲਤ ਇਲਜ਼ਾਮ ਲਾਈ ਜਾਂਦੇ। ਹੁਣ ਗੁੱਡੀ ਨੂੰ ਕੀ ਧਮਕਾਇਆ, ਕੀ ਕੀਤਾ, ਕੀ ਨਹੀਂ ਕੀਤਾ।
ਨਹੀਂ, ਕੀ ਇਲਜ਼ਾਮ ਲਾ ਰਹੇ ਆ, ਮੈਨੂੰ ਉਹ ਦੱਸੋ।
ਹੁਣ ਆਹ ਇਲਜ਼ਾਮ ਲਾ ਰਹੇ ਵੀ ਸਹੁਰੇ ਨੇ ਇਹਨਾਂ ਨੇ ਕੀਤਾ। ਅੱਜ ਤਾਂ ਨਾਲ ਹੀ ਨੇ, 10-10 ਸਾਲ ਹੋ ਗਏ ਸਾਨੂੰ ਅੱਡ ਹੈਗੇ, ਅੱਡ ਰਹਿੰਦੇ ਆ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਅੱਗ ਲੱਗੀ ਉਹ ਕਿਵੇਂ ਲੱਗੀ, ਉਹ ਦੱਸੋ।
ਅੱਗ ਐਵੇਂ ਲੱਗੀ, ਅੱਗੇ ਆ ਟਰਾਲੀ ਦੇ ਵਿੱਚ ਰਹਿੰਦੇ ਹੈਗੇ, ਉਹਦੇ ਵਿੱਚ ਹੀ ਸਮਾਨ ਸਮੂਨ ਹੁੰਦਾ, ਉਹਦੇ ਵਿੱਚ ਗੈਸ ਚੁੱਲ੍ਹਾ ਹੁੰਦਾ, ਉਹਦੇ ਵਿੱਚ ਵੀ ਅੱਗੇ ਰੋਟੀਆਂ ਪਕਾ ਰਹੀਆਂ। ਉੱਥੋਂ ਦਾ ਜਿਹੜਾ ਕਲੈਕਟਰ ਹੈ, ਐਸਡੀਐਮ ਹੈ, ਭੱਟੀ ਹੁੰਦੀ ਜਿਹੜੀ, ਪਹਿਲਾਂ ਗੈਸ ਚੁੱਲ੍ਹਾ ਸੀਗਾ ਕੋਈ ਛੋਟਾ, ਇਹ ਇਹਨਾਂ ਨੇ ਦੋਵੇਂ ਜਣੇ ਰਹਿੰਦੇ ਉੱਥੇ। ਉਹ ਕਹਿੰਦੇ ਵੀ ਭੱਟੀ 'ਚ ਆਪਣਾ ਗੈਸ ਚੁੱਲ੍ਹੇ 'ਚ ਘੱਟ ਪੈਂਦੀ ਅੱਗ ਤੇ ਰੋਟੀ ਸਬਜ਼ੀ ਲੇਟ ਬਣਦੀ ਹੈ, ਤੇ ਭੱਟੀ ਲਿਆਓ।
ਭੱਠੀ ਲੈ ਲੈਂਦੇ।
ਹੁਣ ਭੱਟੀ ਦਾ ਕੰਮ ਹੈ ਜਾਂ ਤਾਂ ਹਲਵਾਈ ਚਲਾਉਂਦੇ ਜਾਂ ਚਲਾਉਂਦੇ ਚਾਹ ਵਾਲੇ, ਜਨਾਨੀਆਂ ਨੂੰ ਕੀ ਪਤਾ। ਆ ਵਿੱਚ ਬਹਿ ਕੇ ਟਰਾਲੇ ਦੇ ਜਦੋਂ ਗੈਸ ਛੱਡਿਆ ਇੱਕਦਮ ਤੋਂ ਭੱਟੀ ਦੀ ਅੱਗ ਲੀੜਿਆਂ ਨੂੰ ਪੈ ਗਈ। ਲੀੜਿਆਂ ਤੋਂ ਪੈਣ ਤੋਂ ਬਾਅਦ ਕੁੜੀ ਦੇ ਇੱਥੋਂ ਤੱਕ ਗਲੇ ਤੋਂ ਥੱਲੇ ਥੱਲੇ ਮੱਚ ਗਈ ਕੁੜੀ। ਉਹ ਤੋਂ ਬਾਅਦ ਮੈਂ ਵੀ ਸੰਭਾਲਿਆ, ਇਲਾਜ ਵੀ ਕਰਾਇਆ, ਸਾਰੀ ਰਸੀਦਾਂ ਮੇਰੇ ਕੋਲ, ਰਿਪੋਰਟਾਂ ਹੈਗੀਆਂ, ਉੱਥੇ ਬਿਆਨ ਵੀ ਹੋਏ ਹੈ।
ਤੁਸੀਂ ਜਿਹੜੀ ਤੁਹਾਨੂੰ ਜਾਣਕਾਰੀ ਹੈ, ਜਦੋਂ ਕੁੜੀ ਨੂੰ ਅੱਗ ਲੱਗ ਗਈ, ਭੱਠੀ ਨਾਲ ਅੱਗ ਲੱਗ ਗਈ ਮੰਨ ਲਓ ਹਨਾ, ਫਿਰ ਕੁੜੀ ਬੇਹੋਸ਼ ਹੋ ਗਈ ਜਾਂ ਉਹਨੂੰ ਕੌਣ ਲੈ ਕੇ ਗਿਆ, ਮਤਲਬ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੈ?
ਹਾਂਜੀ। ਕੁੜੀ ਦੇ ਬਿਆਨ ਹੋਏ ਨੇ ਉੱਥੇ, ਅਸੀਂ ਤਾਂ ਬਿਆਨ ਸੁਣੇ ਆ ਕੋਲੇ ਖੜ ਕੇ।
ਠੀਕ ਹੈ ਜੀ।
ਅਸੀਂ ਜਦੋਂ ਐਸਡੀਓ ਕਹਿੰਦੇ, ਕੀ ਕਹਿੰਦੇ ਉਹਨੂੰ, ਮਜਿਸਟਰੇਟ ਖੁਦ ਆਇਆ, ਕਲੈਕਟਰ ਆਪਣੇ ਐਸਐਸਪੀ, ਮਜਿਸਟਰੇਟ ਖੁਦ ਆਇਆ, ਉਹਨਾਂ ਨੇ ਬਿਆਨ ਲਿੱਤੇ ਤੇ ਕਹਿੰਦੇ ਵੀ ਕੀ ਹਾਦਸਾ?
ਹੂੰ। ਹੂੰ।
ਮੈਂ ਕਿਹਾ ਗੁੱਡੀ ਦੀ, ਇਹਨਾਂ ਨੂੰ ਬਿਆਨ ਲੈ ਲਓ ਤੁਸੀਂ। ਉਹਨੇ ਆਹੀ ਬਿਆਨ ਦਿੱਤੇ ਵੀ ਮੈਂ ਇਹ ਕਰਕੇ ਖਾਣਾ ਬਣਾ ਰਹੀ ਸੀ ਤੇ ਅੱਗ ਪੈ ਗਈ, ਮੈਂ ਮੱਚ ਗਈ। ਤੇ ਖੁਦ ਚੱਲ ਕੇ ਗਈ ਹੈ ਗੁੱਡੀ ਆਪ।
ਅੱਛਾ।
ਖੁਦ ਆਪ ਜਾ ਕੇ ਉੱਥੇ ਹਸਪੀਟਲ ਪਹੁੰਚੇ ਨੇ ਦੋਨੇ ਜਣੇ, ਜਵਾਕ ਏਡੇ ਏਡੇ ਨਾਲ ਇਹਨਾਂ ਦੇ।
ਹੂੰ। ਤੁਰ ਕੇ ਗਏ, ਤੁਰ ਕੇ?
ਹਾਂ, ਤੁਰ ਕੇ ਗਏ।
ਠੀਕ ਹੈ ਜੀ।
ਕੋਲ ਹੀ ਇਹਨਾਂ ਦੇ ਕੋਈ ਹਸਪੀਟਲ ਸੀ, ਉੱਥੇ ਪਹੁੰਚਿਆ। ਮੈਂ ਰਾਤ ਨੂੰ ਪਹੁੰਚਿਆ 10 ਗਏ 10 10:30 ਵਜੇ, ਜਾ ਕੇ ਸੰਭਾਲੇ ਇਹਨਾਂ ਨੂੰ।
ਦਾਖਲ ਰੱਖੇ ਹੈ, 4 ਦਿਨ ਉੱਥੇ ਰੱਖੇ, ਉਹਦੇ ਬਾਅਦ ਮੈਂ ਭੋਪਾਲ ਰੱਖੇ ਹੈ। ਫਿਰ ਸਾਡੇ ਰਿਸ਼ਤੇਦਾਰ ਜਿਹੜੇ ਆ ਹੁਣ ਬੋਲੀ ਜਾਂਦੇ ਆ ਵੀ ਉੱਥੇ ਸੀਗਾ ਤੇ ਇਹੋ ਜਿਹਾ ਕੰਮ ਇਹਨਾਂ ਨੇ ਕਰਨਾ ਸੀ, ਉੱਥੇ ਕਿਹੜੀ ਪੁਲਿਸ ਹੈ ਨਹੀਂ ਸੀਗੀ। ਅੱਜ 10 ਸਾਲ ਹੋ ਗਏ, 10 ਸਾਲਾਂ 'ਚ ਕਦੇ ਅਸੀਂ ਕੋਈ ਚੀਜ਼ ਨਹੀਂ ਮੰਗੀ ਤੇ ਹੁਣ ਪੋਤੀ ਪੋਤਾ ਹੋ ਗਿਆ, ਮੈਂ ਇਹਨਾਂ ਤੋਂ ਗੱਡੀਆਂ ਮੰਗੂੰਗਾ।
ਕੀ ਕਹਿੰਦੇ ਤੁਹਾਡੇ ਦਾਜ ਮੰਗਦੇ ਕਹਿੰਦੇ?
ਹੁਣ ਇਹਨਾਂ ਨੇ ਇਲਜ਼ਾਮ ਲਾਇਆ, ਕਹਿੰਦੇ ਬੁਲਟ ਮੰਗਦਾ, ਉਹ ਮੰਗਦਾ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਅੱਜ 10 ਸਾਲ ਹੋ ਗਏ, 8-10 ਸਾਲ ਹੋ ਗਏ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਇਸ ਤਰ੍ਹਾਂ?
ਕੋਈ ਝਗੜਾ ਨਹੀਂ, ਕੋਈ ਵਧੀਆ ਚੱਲੀ ਜਾਂਦੇ ਆ। ਵਾਰਡ ਵਾਸੀ ਹੈ, ਸਾਰਾ ਰਿਪੋਰਟ ਹੈ, ਸਾਰਾ ਪੁੱਛ ਲਓ ਤੁਸੀਂ। ਇਹੋ ਜਿਹੀ ਗੱਲ ਨਹੀਂ, ਪੋਤੀ ਪੋਤੀ ਵਾਲੇ ਸਾਡੇ ਜਵਾਕ ਪਲ ਜਾਣ, ਉਹ ਵੀ ਵੱਡੀ ਗੱਲ ਹੈ। ਕੀ ਕਰਨਾ ਸੀ ਬੁਲਟਾਂ ਨੂੰ, ਦਿਹਾੜੀ ਕਰਦੇ ਆ, ਆਪਦੀ ਟਾਈਮ ਪਾਸ ਕਰਦੇ ਆ।
ਤੁਸੀਂ ਹਸਪਤਾਲ 'ਚ ਇਕੱਲੇ ਪਹੁੰਚੇ ਸੀ?
ਨਾ, ਮੇਰੀ ਘਰ ਵਾਲੀ ਸਭ ਦੋਨੇ ਪਹੁੰਚੇ।
ਕਿੱਥੇ ਬੁਲਾਏ ਉਹਨਾਂ ਨੂੰ ਬੁਲਾਏ? ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ ਕੀ ਮਤਲਬ ਜਦੋਂ ਤੁਸੀਂ ਗਏ ਹੋ ਉੱਥੇ ਹਸਪਤਾਲ 'ਚ ਪਹੁੰਚੇ, ਤੁਸੀਂ ਕੀ ਦੇਖਿਆ ਫਿਰ ਉੱਥੇ?
ਉਹ ਤੇ ਜੀ ਬਿਆਨ ਮੂਨ ਦੇ ਕੇ ਡਾਕਟਰ ਨੂੰ ਮੁੰਡੇ ਨਾਲ।
ਨਹੀਂ, ਤੁਸੀਂ ਜਦੋਂ ਗਏ ਹੋ ਉੱਥੇ ਕੀ ਦੇਖਿਆ ਤੁਸੀਂ?
ਹਾਂ, ਉਹ ਤੇ ਬਲੀ ਹੋਈ ਸੀ, ਅੱਗ ਪਈ ਮੰਜੇ ਤੇ। ਅਸੀਂ ਭੱਜੇ ਭੱਜੇ ਗਏ, ਕੁੜਮੀ ਨੇ ਫੋਨ ਕਰਿਆ ਵੀ ਛੇਤੀ ਛੇਤੀ ਜਾਓ ਤੁਸੀਂ, ਉਹ ਦੋਨੋਂ ਲੜੀ ਜਾਂਦੇ, ਕੀ ਕਰੀ ਜਾਂਦੇ। ਬਹੂ ਸਾਨੂੰ ਕਹਿੰਦੀ ਕਿ ਮੈਂ ਨਾ ਰੋਟੀ ਪਕਾਈ ਹੈ ਸਬਜ਼ੀ ਬਣਾ ਕੇ ਤੇ ਮੇਰੇ ਅੱਗ ਲੱਗ ਗਈ ਕੱਪੜਿਆਂ ਨੂੰ, ਉਹਦੇ ਸਾਰੀ ਸੜ ਗਈ ਹੈ। ਫਿਰ ਮੈਂ ਕਿਹਾ ਚੱਲ ਪੈਸੇ ਪੂਸੇ ਲਾਵਾਂਗੇ, ਠੀਕ ਕਰ ਲਾਂਗੇ ਪੁੱਤ। ਆਪਾਂ ਬੱਟੇ ਉਹਨੇ ਵੀ ਮਿੰਨਤਾਂ ਕੱਢੀਆਂ, ਜਿਹੜੀ ਕੰਮ ਕਰੂਗਾ, ਜਿਹੜੀ ਕਾਰਵਾਈ ਕਰੂਗਾ ਬਾਅਦ ਚ ਕਰ ਲਈ, ਪਹਿਲਾਂ ਆਪਾਂ ਕੁੜੀ ਨੂੰ ਸਹੀ ਕਰ ਲਈਏ। ਨਾ ਤੇਰੇ ਪੈਸੇ ਵੰਡੇ ਆ, ਨਾ ਮੇਰੇ ਵੰਡੇ।
ਅਸੀਂ ਇਲਾਜ ਕਰਾ ਰਹੇ ਹਾਂ, ਅਸੀਂ ਇਲਾਜ ਨਾ ਕਰਾਈਏ ਨਾ ਫਿਰ ਤਾਂ ਗੱਲ ਕਰ। ਮੇਰੇ ਕੋਲ ਰਿਪੋਰਟਾਂ ਰਹੀਆਂ, ਉੱਥੋਂ ਦੇ ਡਾਕਟਰਾਂ ਦੇ ਨੰਬਰ ਰਹੇ।
ਆਹ ਦੇਖੋ ਬੱਚਾ,
ਨਹੀਂ, ਡਾਕਟਰਾਂ ਤੋਂ ਤੇ ਤੁਹਾਡੇ ਤੋਂ ਬਚਾ ਕੇ ਲੈ ਆਏ ਉੱਥੋਂ ਇਹ ਭੋਪਾਲ?
ਉੱਥੋਂ ਜੀ ਧੱਕਾ ਕੀਤਾ ਇਹਨਾਂ ਨੇ, ਧੱਕਾ। ਮੈਂ ਇਹਨਾਂ ਦੇ ਹੱਥ ਜੋੜਤੇ, ਮੈਂ ਕਿਹਾ ਆਹ ਗੁੱਡੀ ਤੁਹਾਡੀ ਨਹੀਂ, ਜਦ ਮੇਰੀ ਗੁੱਡੀ ਮੱਚ ਜਾਂਦੀ ਤਾਂ ਮੈਨੂੰ ਦੁੱਖ ਨਾ ਹੁੰਦਾ।
ਡਾਕਟਰਾਂ
ਅੱਜ ਤੁਹਾਡੀ ਗੁੱਡੀ, ਚੱਲ ਤੁਹਾਡਾ ਕਲੇਜਾ ਵੱਜਦਾ, ਮੈਨੂੰ ਸਮਝ, ਮੈਂ ਵੀ ਕੁੜੀ ਵਾਲਾ। ਮੈਂ ਇਹਨਾਂ ਅੱਗੇ ਹੱਥ ਬੰਨ੍ਹ ਲਏ, ਵੀਰੇ ਮੈਨੂੰ ਇਲਾਜ ਕਰਾਉਣ ਦਿਓ, ਮੈਨੂੰ ਪੈਸੇ ਲਾ, ਮੈਨੂੰ ਪੈਸੇ ਨਹੀਂ ਚਾਹੀਦਾ, ਮੈਂ ਆਪਦੇ ਘਰ ਵੇਚ ਦੂੰ, ਸਾਰਾ ਕੁਝ ਵੇਚ ਦੂੰ, ਮੈਨੂੰ ਇਲਾਜ ਕਰਾਉਣ ਦਿਓ ਆਪਦਾ, ਠੀਕ ਹੈ। ਇਹ ਚੀਜ਼ ਨੂੰ ਮੰਨੇ ਨਹੀਂ, ਉਹ ਧੱਕੇ ਨਾਲ ਇਹਨਾਂ ਨੇ 15 ਬੁੜੀਆਂ, 15 ਪਹਾੜ ਸਮਾਜ ਹੈ ਸਾਡੀ, ਸਮਝਦੀ ਤਾਂ ਹੈ ਨਹੀਂ ਗੱਲ ਨੂੰ। ਧੱਕੇ ਨਾਲ ਕੁੜੀ ਨੂੰ ਮੈਂ ਕਿਹਾ ਨਾਲ ਤਾਂ ਲੈ ਕੇ ਚੱਲੋ ਸਾਨੂੰ, ਮੇਰੀ ਘਰ ਵਾਲੀ ਨੂੰ, ਮੈਨੂੰ ਮੇਰੀ ਕੁੜੀ ਪਤਾ ਕਰਨ ਆਈ ਆ, ਮੇਰਾ ਪ੍ਰਾਹੁਣਾ ਪਤਾ ਕਰਨ ਆਇਆ ਸੀ ਤੇ ਕੁੜੀ ਮੇਰੇ ਨਾਲ, ਤੇ ਇਹਨਾਂ ਨੂੰ ਧੱਕੇ ਮਾਰ ਕੇ ਸਾਨੂੰ ਸੁੱਟਿਆ ਉੱਥੇ। ਅਸੀਂ ਬੱਸਾਂ 'ਚ ਬਹਿ ਬਹਿ ਕੇ ਇੱਥੇ ਪਹੁੰਚੇ ਹਾਂ। ਤੇ ਕੱਲ ਫੇਰ ਮੈਂ ਸਰਸੇ, ਮੈਂ ਮੇਰੇ ਰਿਸ਼ਤੇਦਾਰਾਂ ਨੂੰ ਉੱਥੇ ਸਰਸੇ ਗਿਆ, ਸਰਸੇ ਗਿਆ ਤਾਂ ਫੇਰ ਸਾਨੂੰ ਵੜਨ ਨਹੀਂ ਦਿੱਤਾ।
ਤੁਸੀਂ ਡਾਕਟਰ ਨੂੰ ਪੁੱਛ ਲਿਓ, ਅਸੀਂ ਪੈਸੇ ਦੀ ਕਿਹਾ ਹੈਗਾ।
ਇਹਨਾਂ ਦੇ ਨਾਲ ਧੱਕਾ ਚੱਲੀ ਜਾਂਦਾ ਹੈ, ਮਚਾਤੀ ਉਹ ਕਰਤਾ।
ਡਾਕਟਰ ਉੱਤੇ ਹੀ ਸੀ। ਮੈਂ ਕਿਹਾ ਮੈਂ ਸੱਸ ਹੈਗੀ, ਇਹ ਸਹੁਰਾ ਹੈਗਾ, ਜਿੰਨੇ ਪੈਸੇ ਲੱਗਣਗੇ ਅਸੀਂ ਲਾਵਾਂਗੇ। ਉਹਨਾਂ ਨੇ ਉਹ ਕੀ ਕਹਿੰਦੇ ਅਸੀਂ ਪੈਸੇ ਲਾਵਾਂਗੇ, ਥੋੜੇ ਪੈਸੇ ਲੈਂਦੇ ਹੀ ਨਹੀਂ। ਅਸੀਂ ਡਾਕਟਰ ਕੋਲੇ ਗੱਲ ਕਰੀਏ।
ਅਸੀਂ ਇਲਾਜ ਜਿਹੜਾ ਕੀਤਾ ਹੈ, ਅਸੀਂ ਕਰਾਇਆ ਹੈ, ਗੱਲ ਸੁਣੋ, ਅਸੀਂ ਇਲਾਜ ਕਰਾਇਆ, ਕੋਈ ਗਲਤ ਗੱਲ।
ਹੁਣ ਕੁੜੀ ਕਿਵੇਂ ਆ?
ਕੁੜੀ ਠੀਕ ਠਾਕ ਸੀਗੀ, ਹੁਣ ਸਾਨੂੰ ਦੇਖਣ ਨਹੀਂ ਦਿੱਤਾ, ਅੰਦਰ ਵੜਨ ਨਹੀਂ ਦਿੰਦੇ ਸਾਨੂੰ।
ਹੁਣ ਕਿਵੇਂ ਆ ਸਰ?
ਪਹਾੜ ਸਮਾਜ ਜਿਹੜਾ ਬਾਹਰ ਖੜਾ ਹੋ ਹੋ ਕਰੀ ਜਾਂਦਾ ਹੈ ਹੋ। ਮੈਂ ਕਿਹਾ ਜੋ ਤੁਹਾਨੂੰ ਜਾਂ ਕਿਸੇ ਦੀ ਗਲਤੀ ਹੈ, ਆਪਾਂ ਕੋਲੇ ਖੜ ਕੇ ਮੈਂ ਅੱਗ ਲਵਾ ਦੂੰ, ਭਲਾਂ ਦੀ ਕੋਈ ਵੀ ਹੈ, ਮੈਂ ਕੋਲੇ ਖੜ ਕੇ ਤੀਲਾ ਆਪ
ਕਮਰ ਨਹੀਂ ਸੜੀ।
ਅੱਛਾ ਹਾਂ, ਮਤਲਬ ਕੁੜੀ ਦੀ ਜਿਹੜੀ ਅੱਗ ਲੱਗੀ ਆ, ਕਿੱਥੇ ਕਿੱਥੇ ਲੱਗੀ ਆ ਕੁੜੀ?
ਲਾਊਂ।
ਆ ਕਮਰ ਨਹੀਂ ਸੜੀ ਹੈਗੀ, ਉਹਦੀ ਦਰਗਣ ਸਹੀ ਹੈਗੀ, ਬਾਲ ਸਹੀ ਹੈ, ਮੂੰਹ ਸਹੀ ਹੈ।
ਮੂੰਹ ਸਹੀ ਹੈ? ਮੂੰਹ ਸਹੀ ਹੈ।
ਹਾਂ, ਇੱਥੋਂ ਅੱਗ ਪਈ।
ਹਾਂ, ਇਹ ਪੈਰ ਸਹੀ ਹੈਗੇ ਅੱਧੇ।
ਉਹ ਕੀ ਕਹਿੰਦੇ, ਤੇਲ ਪਾ ਕੇ ਉੱਤੇ ਆ ਤੇਲ ਪਾ,
ਹਾਂ, ਉਹ ਤਾਂ ਹੁਣ ਇਹ ਇਲਜ਼ਾਮ ਲਾਈ ਜਾਂਦੇ ਵੀ ਤੇਲ ਪਾ ਕੇ ਮਚਾਤੀ ਤਾਂ।
ਤੇਲ ਮਰ
ਫਿਰ ਤਾਂ ਵਾਲ ਵੀ ਮੱਚ ਜਾਣੇ ਸੀ।
ਨਹੀਂ ਨਹੀਂ, ਜਦ ਤੇਲ ਪਾਉਂਦੇ ਤਾਂ ਫਿਰ ਤਾਂ ਬਾਲ ਮੱਚਦੇ, ਅੱਖਾਂ ਵੱਜਦੀਆਂ, ਮੂੰਹ ਮੱਚਦਾ। ਉਹਦਾ ਭੱਟੀ ਯਾਰ, ਭੱਟੀ ਕੀ ਛੱਡਦੀ, ਭੱਟੀ ਇਹੋ ਜਿਹੀ ਚੀਜ਼ ਹੈ, ਹਲਵਾਈ ਚਲਾਉਂਦੇ ਆ, ਹਲਵਾਈ ਚਲਾਉਂਦੇ ਭੱਟੀ ਨੂੰ। ਉਹ ਭੱਟੀ ਜੇ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਤੁਹਾਡਾ ਕੋਈ ਕਸੂਰ ਨਹੀਂ?
ਨਹੀਂ।
ਵੀਰੇ ਸਾਡਾ ਕਸੂਰ, ਸਾਨੂੰ ਖੜ ਕੇ ਫੜਾ ਗੋਲੀ ਮਾਰ ਦਿਓ, ਆਹ ਡਾਕਟਰ ਦੀਆਂ ਰਿਪੋਰਟਾਂ ਹੈਗੀਆਂ, ਆਹ ਵੇਖੋ ਸਾਰੀਆਂ ਹੈਗੀਆਂ,
ਇਹ ਸਾਈਨ ਕਰਕੇ ਆਪ ਛੁੱਟੀ ਕਰਾ ਕੇ ਲਿਆਏ। ਮੈਜਿਸਟ੍ਰੇਟ ਦੇ ਸਾਰਿਆਂ ਦੇ ਬਿਆਨ ਹੈਗੇ ਆ, ਕੁੜੀ ਦੇ ਬਿਆਨ ਹੈਗੇ ਆ, ਸਾਰਾ ਕੁਝ ਸਹੀ ਹੈ।
ਮਜਿਸਟਰੇਟ ਦੇ ਬਿਆਨ ਬੂਨ ਸਭ ਚੀਜ਼ ਹੈਗੀ, ਲਿਖਤ ਪੂਰੀ ਪਈ ਹੈ। ਜਾਂ ਮਚਾਉਣ ਵਾਲੇ ਹੁੰਦੇ ਹੋ।
ਜਿਹੜਾ ਮੱਧ ਪ੍ਰਦੇਸ਼ ਦਾ ਪ੍ਰਸ਼ਾਸਨ ਉਹਨਾਂ ਦੇ ਜਿਹੜੇ ਉੱਥੋਂ ਦੇ ਅਫਸਰ ਸੀਗੇ,
ਹਾਂਜੀ ਹਾਂ, ਉਸੋਂ ਦੇ ਆਪਣੇ ਤਾਂ ਇੱਕ ਥਾਣਾ ਲੱਗਦਾ ਹੈ, ਉੱਥੇ 24 ਥਾਣੇ ਲੱਗਦੇ ਐਵੇਂ ਨੇੜੇ ਨੇੜੇ।
ਉਹਨਾਂ ਨੇ ਬਿਆਨ ਲਏ,
ਮੈਂ ਇਸ ਬੰਦੇ ਨੂੰ ਕਹਤਾ ਤੁਸੀਂ ਜੋ ਪਤਾ ਕਰਿਓ, ਤੁਹਾਡਾ ਮਤਲਬ ਹੈ ਤੁਸੀਂ ਜਿੱਥੇ ਘਟਨਾ ਹੋਈ ਉੱਥੇ ਪਤਾ ਕਰੋ ਵੀ ਕੀ ਘਟਨਾ ਹੋਈ ਹੈ, ਪੁਲਿਸ ਪ੍ਰਸ਼ਾਸਨ ਨੂੰ ਪੁੱਛੋ, ਕੋਈ ਗਲਤੀ ਮਿਲਦੀ ਤੁਸੀਂ ਉਹ ਪੁੱਛੋ, ਪਰ ਮੈਨੂੰ ਕੁੜੀ ਦਾ ਇਲਾਜ ਕਰਾਉਣ ਦਿਓ।
ਨਾਮ
ਧੱਕੇ ਨਾਲ ਛੁੱਟੀ ਕਰਾ ਕੇ ਲਿਆਏ ਸਾਰੇ ਸਾਈਨ।
ਧੱਕੇ ਨਾਲ ਗੁੱਡੀ ਪਰ ਅਸੀਂ ਮੰਗ ਕਰਦੇ ਹਾਂ, ਸਰਕਾਰ ਤੋਂ ਆਹੀ ਮੰਗ ਕਰਦੇ ਹਾਂ ਵੀ ਸਾਡੀ ਗੁੱਡੀ ਸਹੀ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ ਤੁਸੀਂ, ਸਰਕਾਰ ਤੋਂ? ਪ੍ਰਸ਼ਾਸਨ
ਸੱਚ ਦੀ ਸੱਚ ਦੀ ਗੱਲ ਹੋਵੇ ਜੀ ਬਸ।
ਸੱਚ ਸਾਡੇ ਅੱਜ ਮੇਰੀ ਸੁਣ, ਅੱਜ ਸਾਡੇ ਨੋਹ ਹੈਗੀ, ਮੇਰੇ ਜਵਾਕ ਪੋਤੀ ਪੋਤੇ ਰੋਂਦੇ ਫਿਰਦੇ, ਸਾਡੀ ਕੁੜੀ ਸਹੀ ਹੋ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਧਨ ਨਹੀਂ ਚਾਹੀਦਾ, ਕੋਈ ਸਾਨੂੰ ਕਰੋੜ ਰੁਪਈਏ ਨਹੀਂ ਚਾਹੀਦੇ, ਅਸੀਂ ਆਪ ਦਾ ਲੁੰਗ ਲਾਣਾ ਵੇਚ ਕੇ ਲਾ ਦਾਂਗੇ ਯਾਰ।
ਮੇਰਾ ਇੱਕ ਪੋਤਾ ਹੈਗਾ ਆ ਰਿਹਾ, ਦੋ ਪੋਤੀ ਹੈ,
ਸਾਡੇ ਏਡੇ ਏਡੇ ਪੋਤੇ ਆ, ਦੇਖ ਅੱਜ ਐ ਮੇਰਾ ਪੁੱਤਰ ਐਵੇਂ ਫਿਰੀ ਜਾਂਦਾ, ਦੋ ਮੇਰੇ ਜਵਾਕ ਉੱਥੇ ਰੋਈ ਰੋਈ ਜਾਂਦੇ ਆ, ਐਡੀ ਐਡੀ ਕੁੜੀਆਂ ਹੈਗੀਆਂ, ਅੱਜ ਉਹ ਰੋਂਦੀਆਂ ਫਿਰਦੀਆਂ।
ਆ ਪੋਤਾ ਹੈ ਮੇਰਾ। ਉਹ ਕੁੜੀ ਦੇ ਮੇਰੇ
ਹੁਣ ਸਵਾਦ ਲੈਣ ਵਾਲੇ ਕਈ ਸਵਾਦ ਲਈ ਜਾਂਦੇ, ਕਈ ਨਜ਼ਾਰੇ ਲਈ ਜਾਂਦੇ, ਜਵਾਕ ਮੇਰੇ ਰੋਈ ਜਾਂਦੇ ਅੱਜ।
ਘਰ ਮੇਰਾ ਬਰਬਾਦ,
ਅਸੀਂ ਉਹਦਾ ਇਲਾਜ ਕਰਾਉਂਦੇ ਹਾਂ, ਸਾਨੂੰ ਇਲਾਜ ਕਰਾਉਣ ਨਹੀਂ ਦਿੰਦੇ ਜੀ।
ਬਸ ਮੇਰੀ ਨੋਹ ਬਚ ਜੇ, ਮੈਨੂੰ ਉਹੀ ਬਹੁਤ ਹੈ।
ਆ ਜਾਓ ਅੱਗੇ ਆਓ।
ਘਰ ਮੇਰਾ ਬਰਬਾਦ ਹੋਇਆ।
ਹਾਸਾ ਕਿਹਦੇ ਨਾਲ ਨਹੀਂ ਹੁੰਦਾ, ਹੋ ਜਾਂਦਾ।
ਸੋ ਸਾਥੀਓ, ਇਹ ਉਹ ਭੈਣ ਜੀ ਆ ਜਿਨ੍ਹਾਂ ਦਾ ਕਿ ਮਤਲਬ ਇਹ ਕਹਿੰਦੇ ਵੱਟੇ 'ਚ ਵਿਆਹ ਹੋਇਆ ਹਨਾ।
ਇਹ ਸਾਡੀ ਕੁੜੀ ਹੈ, ਇਹ ਉਹਦੀ ਭਰਜਾਈ ਹੈ।
ਭੈਣ, ਜਦੋਂ ਤੁਸੀਂ ਉੱਥੇ ਪਤਾ ਲੈਣ ਗਏ, ਤੁਹਾਡੀ ਉਹ ਜਿਹੜੀ ਕੁੜੀ ਸੀ ਹਨਾ, ਜਿਹੜੀ ਨੂੰ ਅੱਗ ਲੱਗ ਗਈ ਸੀਗੀ ਉੱਥੇ, ਫਿਰ ਤੁਸੀਂ ਉੱਥੋਂ ਵਾਪਸ ਕਿਉਂ ਨਹੀਂ ਆਏ ਨਾਲ, ਤੁਹਾਨੂੰ ਛੱਡਿਆ ਉਹ?
ਜੀ ਉੱਥੋਂ ਗਏ ਸੀ ਜ਼ਰੂਰ ਅਸੀਂ, ਲੇਕਿਨ ਉਹਨਾਂ ਨੇ ਜਾਂਦੇ ਹੀ ਸਾਡਾ ਵੀ ਦੋਗਲਾਪਣਾ ਕਰਨਾ ਚਾਲੂ ਕਰਤਾ।
ਤੁਹਾਡੇ ਘਰ ਵਾਲੇ ਨੇ
ਹਾਂ ਹਾਂ, ਨਾ ਤਾਂ ਬੁਲਾਉਂਦਾ ਸੀ ਨਾ ਗੱਲ ਕਰਦਾ ਸੀ। ਉਹਦੇ ਕੋਲ ਜਾਂਦੀਆਂ ਨਣਦਾਂ ਨਾਲ ਦੂਰ ਭਜਾ ਦਿੰਦੀਆਂ, ਕਹਿੰਦੇ ਉਹਦੇ ਨਾਲ ਨਾ ਲੱਗ ਤੂੰ ਹੈਂ। ਫਿਰ ਕਹਿੰਦੇ ਵੀ ਤੈਨੂੰ ਨਾਲ ਲੈਂਦੇ ਕਿ ਨਹੀਂ ਜਾਂਦੇ, ਗੱਡੀ ਤੋਂ ਧੱਕਾ ਮਾਰ ਕੇ ਥੱਲੇ ਸਿੱਟਤਾ। ਨਾ ਤਾਂ ਚਾਰਾਂ ਪੰਜੇ ਬੋਲੀਆਂ ਨਾ ਉਹ ਬੋਲੀਆਂ। ਹੁਣ ਕਹਿੰਦੀ ਆ ਵੀ ਬੱਟੇ ਵਾਲੀ ਨੂੰ ਨਾਲ ਲੈ ਕੇ ਆਓ, ਉਹਨੂੰ ਜਲਾਵਾਂਗੇ, ਉਹਨੂੰ ਬਾਲਾਂਗੇ। ਮੇਰੇ ਦੋ ਵੱਡੇ ਆਪਰੇਸ਼ਨ ਤੋਂ ਕੁੜੀਆਂ ਹੋਈਆਂ ਜੀ, ਤੇ ਨਾਲੇ ਮੈਂ ਜਦੋਂ ਜਾਂਦੀ ਹਾਂ ਉਦੋਂ ਹੀ ਮੈਨੂੰ ਧੱਕਾ ਮਾਰ ਕੇ ਕੱਢਦੇ।
ਕੀ ਕਹਿੰਦੇ, ਤੁਹਾਨੂੰ ਅੱਗ ਲਾਵਾਂਗੇ?
ਹਾਂ, ਮੈਨੂੰ ਅੱਗ ਲਾਣਗੇ, ਕਹਿੰਦੇ ਤੇਰੇ ਉੱਥੇ ਲਿਆਓ, ਦੋਨੇ ਭੈਣ ਭਰਾ ਨੂੰ ਅੱਗ ਲਾ ਕੇ ਮਚਾਵਾਂਗੇ। ਆ ਗਏ ਕੱਲ ਗੱਡੀ ਭੇਜ ਕੇ ਪਤਾ ਕਰਨ ਨੂੰ। ਅੱਗੇ ਉਹਨਾਂ ਨੂੰ ਕਹਿੰਦੇ ਤੁਹਾਡੀ ਕੁੜੀ ਕਿਉਂ ਨਹੀਂ ਲੈ ਕੇ ਆਏ, ਤੁਹਾਡੀ ਕੁੜੀ ਲੈ ਕੇ ਆਓ, ਉਹਨੂੰ ਵੀ ਅਸੀਂ ਬਰਾਬਰ ਕਰਾਂਗੇ।
ਹਿਸਾਬ ਗੇੜਦੇ ਮੇਰੇ ਜੱਟ
ਧਮਕੀਆਂ ਦਿੰਦੇ ਬਈ ਮਚਾ ਦਿਆਂਗੇ, ਬਰਾਬਰ ਮਚਾਵਾਂਗੇ। ਲੈ ਤੁਹਾਡੇ ਮਚਾਇਆ ਕੋਈ ਪੂਰੀ ਅੱਗ ਠੰਡੀ ਹੁੰਦੀ ਤਾਂ ਕੁੜੀ ਮੈਂ ਇੱਥੇ ਲਿਆਉਣਾ, ਮੁੰਡਾ ਹੀ ਮੇਰਾ ਲਿਆਉਣਾ, ਮਚਾ ਦੋ।
ਨਹੀਂ, ਐਂ ਤਾਂ ਕਿਵੇਂ ਮਚਾ ਦੇਣਗੇ, ਐ ਕੋਈ ਕਾਨੂੰਨ ਹੈਗਾ ਲੋਕ
ਜੀ ਮੈਂ ਤਾਂ ਇਹ ਗੱਲ ਜਾਣਦਾ, ਅੱਜ ਮੇਰੇ ਪੋਤੀ ਪੋਤੇ ਘਰ ਤੋਂ ਬੇਘਰ ਹੋਏ ਫਿਰਦੇ ਹਾਂ ਅਸੀਂ, ਅੱਜ ਸਾਨੂੰ 20 ਦਿਨ ਹੋ ਗਏ ਘਰ ਤੋਂ ਬੇਘਰ ਹੋਏ ਫਿਰਦੇ ਹਾਂ ਅਸੀਂ।
ਸੱਸ ਕਹਿੰਦੀ ਹੈ ਕੁੜੀ ਕੁੜੀ ਹੈਗੀ, ਤੇਰੇ ਦੋ ਪ੍ਰਸ਼ਨ ਹੈਗੇ, ਮੁੰਡਾ ਤਾਂ ਹੈ ਨਹੀਂ, ਛੱਡ ਦੇ ਪੁੱਤ ਇਹਨੂੰ, ਇਹਨੂੰ ਛੱਡ ਦੇ, ਐਵੇਂ ਕਿਵੇਂ ਛੱਡ ਦੂਗਾ, ਮੇਰੀ ਵੀ ਇੱਕ ਕੁੜੀ ਹੈਗੀ।
ਕੁਦਰਤੀ ਹਾਦਸਾ ਹੋਇਆ ਜੀ, ਸਾਰੇ ਬਿਆਨ ਗੁੜੀਆ ਨੇ ਦਿੱਤੇ ਐ, ਸਾਰਾ ਕੁਝ ਆਪਨੇ 15 ਦਿਨਾਂ ਚ ਗੁੜੀਆ ਉੱਥੇ ਇਲਾਜ ਕਰਾਇਆ, 14 ਦਿਨ ਸਾਰੀਆਂ ਰਿਪੋਰਟਾਂ ਪਈਆਂ ਸਾਰੀ।
ਮੇਰੇ।
ਜਦੋਂ ਕੁੜੀ ਦਾ ਪਰਿਵਾਰ ਉੱਥੇ ਆਇਆ ਉਸ ਤੋਂ ਬਾਅਦ ਸਾਰੀ ਕਹਾਣੀ ਬਦਲ ਗਈ।
ਹਾਂ, ਪਰਿਵਾਰ ਜਦੋਂ ਉੱਥੋਂ ਲੈ ਕੇ ਆਇਆ ਨਾ ਗੁੜੀਆ ਨੂੰ, ਇੱਥੋਂ ਗੱਡੀ ਮੰਗਾਈ ਉਹਨਾਂ ਨੇ, ਐਂਬੂਲੈਂਸ ਕਾਲੇ ਵਾਲੀ ਤੋਂ ਉੱਥੋਂ ਗਈ ਹੈ ਗੁੜੀਆ ਨੂੰ ਲੈਣ ਨੂੰ। ਉਸ ਤੋਂ ਬਾਅਦ ਇਹਨਾਂ ਨੇ ਸਾਰੀ ਕਹਾਣੀ ਆਪ ਨੇ ਮਥੀ ਹੈ। ਇਹ 'ਚ ਕੋਈ ਹਾਂ ਸਾਰੀਆਂ ਰਿਪੋਰਟਾਂ, ਗੁੜੀਆ ਦੇ ਬਿਆਨ, ਸਾਰਾ ਕੁਝ ਹੀ ਉੱਥੇ ਹੋਇਆ ਜੀ। ਬਾਕੀ ਘਰੇ ਆ ਕੇ ਬੰਦਾ ਜੋ ਕੁਝ ਮਰਜ਼ੀ ਕਰ ਸਕਦਾ ਹੈ।
ਤੁਹਾਡਾ ਕੀ ਨਾਮ ਹੈ ਜੀ? ਡਾਕਟਰ।
ਡਾਕਟਰ ਭੋਲਾ ਸਿੰਘ MC।
ਸੋ ਸਾਥੀਓ, ਇਸ ਅਵਾਰਡ ਦੇ ਜਿਹੜੇ ਐਮਸੀ ਨੇ, ਮਤਲਬ ਸਾਂਝਾ ਆਪਾਂ ਸਰਪੰਚ ਕਹਿ ਸਕਦੇ ਹਾਂ ਇਸ ਵਾਰਡ ਦੇ ਐਮਸੀ ਸਾਹਿਬ ਨੇ ਜੋ ਡਾਕਟਰ ਭੋਲਾ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਰਿਵਾਰ ਕਿਵੇਂ ਦਾ। ਨੇੜੇ ਆ ਜਾਓ ਜੀ ਐਮਸੀ ਸਾਹਿਬ। ਬਾਈ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਪਰਿਵਾਰ ਆ ਜਿਨ੍ਹਾਂ ਤੇ ਇਲਜ਼ਾਮ ਲੱਗਿਆ, ਮਤਲਬ ਤੁਸੀਂ ਵੀ ਇੱਥੇ ਰਹਿੰਦੇ ਹੋ ਵਾਰਡ ਦੇ ਵਿੱਚ ਹਨਾ, ਮਤਲਬ ਇੱਕ ਸਾਂਝੇ ਬੰਦੇ ਹੋ ਤੁਸੀਂ।
ਪਰਿਵਾਰ ਹੈ ਨਾ ਜੀ, ਇਹ ਬਹੁਤ ਵਧੀਆ ਪਰਿਵਾਰ ਹੈ ਜੀ।
ਠੀਕ ਹੈ ਜੀ।
ਸਾਨੂੰ ਘੱਟ ਤੋਂ ਘੱਟ 30 ਸਾਲ ਹੋ ਗਏ ਇੱਥੇ ਵਰਤਦੇ ਨੂੰ ਇਹਨਾਂ ਨਾਲ, ਸਾਰੇ ਪਰਿਵਾਰ ਨਾਲ ਵਧੀਆ ਅਸੀਂ ਵਿਆਹ ਸ਼ਾਦੀ ਸਾਰੇ ਆਉਂਦੇ ਹਾਂ। ਪਰ ਇਹ ਪਰਿਵਾਰ ਦੇ ਵਿੱਚ ਕੋਈ ਐਸੀ ਗੱਲ ਨਹੀਂ ਹੈਗੀ ਵੀ ਜਿਹੜਾ ਕੋਈ ਇਹੋ ਜਿਹਾ ਜਿਹੜਾ ਸਿਸਟਮ ਚਲਾ ਰੱਖਿਆ ਨਾ।
ਨਹੀਂ, ਦਾਜ ਦੀ ਗੱਲ ਕਹਿੰਦੇ ਆ ਵੀ ਬੁਲਟ ਮੰਗਦੇ ਸੀ ਤਾਂ।
ਦਾਜ ਦੂਜ ਵਾਲਾ ਇਹੋ ਜਿਹਾ ਕੋਈ ਚੱਕਰ ਨਹੀਂ ਜੀ ਇਹਨਾਂ ਦਾ। 10 ਸਾਲ ਹੋ ਗਏ ਕੁੜੀ ਨੂੰ ਵਿਆਹੀ ਨੂੰ ਉਹਨਾਂ ਨੂੰ, ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਹਾਂ, ਧੰਨਵਾਦ।
ਸੋ ਸਾਥੀਓ, ਲੜਕੀ ਦੇ ਪਰਿਵਾਰ ਵੱਲੋਂ ਇਲਜ਼ਾਮ ਲਾਏ ਗਏ ਸੀ ਕਿ ਪਰਿਵਾਰ ਬੁਲਟ ਮੰਗਦਾ ਸੀਗਾ ਤੇ ਉਸ ਤੋਂ ਬਾਅਦ ਉਸ ਤੇ ਵੇਲੇ ਬੁਲਟ ਮੰਗਦਾ ਸੀ ਔਰ ਕੁੜੀ ਦੇ ਪਰਿਵਾਰ ਵਾਲਿਆਂ ਨੇ ਦਾਜ ਦਿੱਤਾ ਨਹੀਂ ਤੇ ਕੁੜੀ ਦੇ ਉੱਤੇ ਤੇਲ ਪਾ ਕੇ ਜਿਹੜਾ ਅੱਗ ਲਾ ਦਿੱਤੀ ਗਈ ਆ। ਉਹ ਪਰਿਵਾਰ ਦਾ ਕਹਿਣਾ ਇਹ ਹੈ ਕਿ ਜੇ ਮੰਨ ਕੇ ਚਲੋ ਵੀ ਅੱਗ ਅਸੀਂ ਲਾਈ ਆ, ਮਤਲਬ ਤੇਲ ਪਾਇਆ ਕੁੜੀ ਦੇ ਉੱਤੇ, ਤਾਂ ਉਹਦੇ ਸਿਰ ਦੇ ਵਾਲ ਵੀ ਮੱਚਣੇ ਸੀ, ਮੂੰਹ ਵੀ ਮੱਚਣਾ ਸੀ, ਪਰ ਕੁੜੀ ਦੀ ਜਿਹੜੀ ਅੱਗ ਉਹ ਭੱਠੀ ਤੋਂ ਲੱਗੀ ਆ, ਇਸ ਕਰਕੇ ਉਹਦੇ ਲੱਤਾਂ ਨੂੰ ਤੇ ਜਿਹੜਾ ਫਰੰਟ ਹੁੰਦਾ ਆਪਣੀ ਬਾਡੀ ਦਾ, ਉੱਥੇ ਉੱਥੇ ਅੱਗ ਲੱਗੀ ਹੈ ਤੇ ਜਿਹੜੀ ਆਪਾਂ ਬੈਕ ਤੇ ਜਿਹੜੀ ਅੱਗ ਉਹ ਬਿਲਕੁਲ ਵੀ ਨਹੀਂ ਲੱਗੀ। ਤੁਸੀਂ ਕੁਝ ਕਹਿਣਾ ਸੀ?
ਹਾਂਜੀ।
ਕੀ ਕਹਿਣਾ ਚਾਹੁੰਦੇ?
ਅਸੀਂ ਨਮਸਕਾਰ ਜੀ ਸਾਰਿਆਂ ਨੂੰ। ਅਸੀਂ ਵਾਰਡ ਦੇ ਸਾਂਝੇ ਬੰਦੇ ਹਾਂ। ਵਾਰਡ ਦੇ ਰਹਿੰਦੇ ਸਾਨੂੰ ਅੱਜ ਘੱਟੋ ਘੱਟ 10-15 ਸਾਲ ਹੋ ਗਏ। ਸਾਡਾ ਹੀ ਪਰਿਵਾਰ ਹੈ, ਸਾਡਾ ਹੀ ਸਮਾਜ ਹੈ। ਤੇ ਅਸੀਂ ਆਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਮਾਜ ਨਾਲ, ਸਾਡੇ ਸਮਾਜ ਹੈਗਾ, ਬੇਨਤੀ ਕਰਨਾ ਚਾਹੁੰਦੇ ਵੀ ਦੋਨੋਂ ਪਰਿਵਾਰ ਰਲ ਕੇ ਅਗਰ ਅੱਜ ਇੱਕ ਹੋ ਕੇ ਕੁੜੀ ਦਾ ਇਲਾਜ ਕਰਾਵੇ ਤਾਂ ਕੁੜੀ ਦੀ ਜਾਨ ਬਚੇ, ਕੁੜੀ ਜਵਾਕਾਂ 'ਚ ਬੈਠਣ ਜੋਗੀ ਹੋ ਜੇ। ਅਗਰ ਕਿਸੇ ਮਗਰ ਲੱਗ ਕੇ ਆਪਾਂ ਇਸ ਗੱਲ ਨੂੰ ਉਛਾਲਾ ਦੇਵਾਂਗੇ ਜਾਂ ਇਸ ਗੱਲ ਨੂੰ ਚੱਕਾਂਗੇ ਤਾਂ ਉਸ ਦੇ ਵਿੱਚ ਦੋਨੋਂ ਪਰਿਵਾਰਾਂ ਦੇ ਨੁਕਸਾਨ ਹੈ। ਇਹ ਪਰਿਵਾਰ ਤਾਂ ਹੁਣ ਸਹਿਮਤੀ ਕਰਕੇ ਕੁੜੀ ਦਾ ਪੂਰਾ ਇਲਾਜ ਕਰਾਉਣਾ ਚਾਹੁੰਦੇ ਆ। ਅਸੀਂ ਉਹਨਾਂ ਕੋਲ ਕੱਲ੍ਹ ਪਰਸੋਂ ਜਾ ਕੇ ਆਏ, ਮਿੰਨਤ ਕੀਤੀ ਵੀ ਤੁਸੀਂ 12 ਦਿਨ ਅਸੀਂ ਉੱਥੇ ਇਕੱਠੇ ਰਹੇ ਹੋ, ਉੱਥੇ ਤੁਸੀਂ ਕੋਈ ਕੁਰਕੁਰਾਟਾ ਨਹੀਂ ਕੀਤਾ ਤੇ ਇੱਥੇ ਤੁਸੀਂ ਕਿਉਂ ਕਰ ਰਹੇ ਹੋ? ਇੱਥੇ ਤੁਸੀਂ ਇਲਾਜ ਕਰਾਓ। ਅਗਰ ਇਹਨਾਂ 'ਚ ਕੋਈ ਗਲਤੀ, ਕੋਈ ਕਸੂਰਦਾਰ ਦਿਖਦਾ ਹੈ।
ਕਿਤੇ ਜਿਵੇਂ ਆ ਕੁੜੀ ਦੱਸ ਰਹੀ ਹੈ, ਭੈਣ ਦੱਸ ਰਹੀ ਵੀ ਉਹਦੇ ਦੋ ਕੁੜੀਆਂ ਔਰ ਪਰਿਵਾਰ ਕਹਿੰਦਾ ਵੀ ਤੁਹਾਨੂੰ ਆਪਣੇ ਕਹਿ ਹੀ ਦਿੰਦੇ ਨਾ ਵੀ ਦੋ ਕੁੜੀਆਂ ਵੀ ਮੁੰਡਾ ਨਹੀਂ ਹੋਈ ਜਾਂਦਾ, ਕਿਤੇ ਇਹ ਕਾਰਨ ਤਾਂ ਨਹੀਂ ਬਣ ਗਿਆ ਵੀ ਉਹਨਾਂ ਨੂੰ ਬਹਾਨਾ ਮਿਲ ਗਿਆ?
ਨਹੀਂ, ਪਹਿਲਾਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਸੀ। ਉਹਨਾਂ ਦਾ ਵੱਡਾ ਉਹਨਾਂ ਹਾਂ, ਦੇਖੋ ਐ ਨਾ, ਉਹਨਾਂ ਦਾ ਵੱਡਾ ਭਰਾ ਜਿਹੜਾ ਧਰਮਾ ਹੈ, ਧਰਮੇ ਨਾਂ ਦਾ ਮੁੰਡਾ ਕੁੜੀ ਦਾ ਭਰਾ ਹੈ, ਉਹਨੇ ਸਾਨੂੰ ਪੂਰਾ ਕੋਆਪਰੇਟ ਕੀਤਾ, ਸਾਡੇ ਨਾਲ ਗਿਆ ਸੀਗਾ।
ਕੁੜੀ ਦੀ ਗੱਲ ਕਰ ਰਿਹਾ।
ਇਹੋ ਜਿਹੀ ਉਹਦੇ ਮਨ 'ਚ ਕੋਈ ਗੱਲ ਨਹੀਂ, ਲੇਕਿਨ ਉਹ ਜਿਹੜਾ ਸਾਡਾ ਜਵਾਈ ਹੈ ਸੋਨੂੰ, ਤੇ ਉਹਨਾਂ ਦੇ ਉਹ ਪਤਾ ਨਹੀਂ ਕਿਸੇ ਬਹਿਕਾਵੇ 'ਚ ਆ ਕੇ ਇਹ ਗੱਲ ਨੂੰ ਉਛਾਲਾ ਦੇ ਰਿਹਾ। ਅਗਰ ਉਹ ਨਾਲ ਰਹਿ ਕੇ ਚੱਲੇ ਤਾਂ ਅਸੀਂ ਵੀ ਨਾਲ ਰਹਿ ਕੇ ਪੂਰਾ ਸਹਿਯੋਗ ਕਰਨ ਨੂੰ ਤਿਆਰ ਹਾਂ। ਅਗਰ ਇਹ ਪਰਿਵਾਰ ਕਿਸੇ ਗੱਲੋਂ ਚੋਰ ਹੁੰਦੇ ਤੇ ਉਹ ਸਰਸੇ ਕਿਉਂ ਜਾਂਦੇ? ਫਿਰ ਇਹਨੂੰ ਨਾਲ ਲੈ ਕੇ ਆਉਂਦੇ ਤੇ 5-25 ਰੁਪਏ ਵੀ ਲਾਉਂਦੇ। ਅਸੀਂ ਉੱਥੇ ਜਾ ਕੇ 5-25 ਰੁਪਏ ਲਾਉਣ ਨੂੰ ਤਿਆਰ ਹਾਂ। ਅਗਰ ਕਿਸੇ ਗੱਲ 'ਚ ਇਹਨਾਂ ਦਾ ਕੋਈ ਵੀ ਕਸੂਰਦਾਰ ਹੁੰਦਾ, ਇਹ ਸਰਸੇ ਕਿਉਂ ਜਾਂਦੇ? ਅੱਜ ਘਰੇ ਬੈਠੇ ਆ, ਕੋਈ ਵੀ ਇੰਚਾਰਜ ਸਾਨੂੰ, ਕੋਈ ਵੀ ਸਟਾਫ ਵਾਲਾ ਸਾਨੂੰ ਸੱਦੇ ਤਾਂ ਅਸੀਂ ਅੱਧੀ ਰਾਤ ਨੂੰ ਜਾਣ ਨੂੰ ਤਿਆਰ ਹਾਂ।
ਉਹਨਾਂ ਨੇ ਹੁਣ ਥਾਣੇ 'ਚ ਗਏ ਸੀ ਉਹ, ਉਹਨਾਂ ਨੇ ਤੁਹਾਡੇ ਖਿਲਾਫ ਕੰਪਲੇਨ ਕਰਾਈ ਹੈ, ਖਬਰਾਂ ਵੀ ਆਈ ਜਾਂਦੀਆਂ ਨਾ।
ਦੇਖੋ ਜੀ, ਫਿਲਹਾਲ ਤਾਂ ਕੋਈ ਫੋਨ ਵਗੈਰਾ ਨਹੀਂ ਆਇਆ।
ਕੋਈ ਥਾਣੇ ਤੋਂ ਤੁਹਾਨੂੰ ਫੋਨ ਵਗੈਰਾ ਆਇਆ ਜਾਂ ਕੋਈ?
ਬਾਕੀ ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ ਵੀ ਕਾਨੂੰਨ ਜੋ ਹੈ ਅੱਜ ਕੱਲ੍ਹ ਜੋ ਵੀ ਹੈ, ਜੋ ਕਾਨੂੰਨ ਹੈ ਸਾਡਾ ਨਿਆਂ ਸਹੀ ਕਰੂਗੀ, ਗੱਲ ਨੂੰ ਗੱਲ ਹੋਊਗੀ। ਕਾਨੂੰਨ ਤੇ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ ਹੈ ਤੇ ਬਾਕੀ ਪਰਮਾਤਮਾ ਦਾ ਵਿਸ਼ਵਾਸ ਕਰਕੇ ਚੱਲਦੇ ਹਾਂ ਵੀ ਜਦੋਂ ਆਪਾਂ ਕਿਸੇ ਗੱਲ ਦੇ ਕਸੂਰਦਾਰ ਹੀ ਹੈ ਨਹੀਂ ਤਾਂ ਸਾਨੂੰ ਕਿਸੇ ਗੱਲ ਦੀ ਕੋਈ ਤੱਤੀ ਵਾਹ ਨਹੀਂ ਲੱਗਦੀ। ਬਾਕੀ ਉਹ ਜੇ ਰਲ ਕੇ ਚੱਲਣਗੇ ਤਾਂ ਅਸੀਂ ਉਹਨਾਂ ਨੂੰ ਪੂਰਾ ਕੋਆਪਰੇਟ ਕਰਾਂਗੇ। ਜਿੱਥੇ ਸਾਨੂੰ ਸੱਦਣਗੇ ਅਸੀਂ ਜਾਣ ਨੂੰ ਤਿਆਰ ਹਾਂ, 10 ਰੁਪਏ ਲਾਉਣ ਨੂੰ ਤਿਆਰ ਹਾਂ। ਅਗਰ ਸਾਨੂੰ ਕੋਆਪਰੇਟ ਹੀ ਨਹੀਂ ਕਰਦੇ ਵੀ 12-13 ਦਿਨ ਸਾਡੇ ਨਾਲ ਰਹਿ ਕੇ ਕੋਆਪਰੇਟ ਕਰ ਰਹੇ ਸੀ, ਗਾਂਹ ਵੀ ਸਾਨੂੰ ਨਾਲ ਲੈ ਕੇ ਚੱਲਣ ਤਾਂ ਸਾਡੇ ਸਮਾਜ ਵਾਸਤੇ ਚੰਗੀ ਗੱਲ ਹੈ। ਬਾਕੀ ਉਹਨਾਂ ਦੀ ਮਰਜ਼ੀ ਹੈ ਜੀ।
ਬਾਕੀ ਅਗਰ ਇਹਨੇ ਮਚਾਣੀ
ਸਾਡੀ ਗੁੜੀਆ ਇੱਥੇ ਕਾਲਿਆਂ ਵਾਲੀ ਸੀਗੀ। ਅਗਰ ਮੰਨ ਲਓ ਸਾਡਾ ਬਾਈ ਅਗਰ ਆਪਦੀ ਨੂੰਹ ਨੂੰ ਮਚਾਉਂਦਾ ਹੈ ਤੇ ਇਹਨਾਂ ਨੇ ਵੀ ਫਿਰ ਸਾਡੀ ਗੁੜੀਆ ਨੂੰ ਨਾਲ ਦੇ ਨਾਲ ਮਚਾ ਦੇਣਾ ਸੀ। ਸਾਡੇ ਬੱਟੇ ਦੀ ਰਿਸ਼ਤੇਦਾਰੀ ਹੁੰਦੀ ਹੈ। ਇੱਕ ਕੁੜੀ ਅਸੀਂ ਲਈ ਹੈ, ਇੱਕ ਦਿੱਤੀ ਹੈ। ਜਦੋਂ ਸਾਡੀ ਉੱਥੇ ਅਸੀਂ ਆਪਦੀ ਇਹਨਾਂ ਨੇ ਨੂੰਹ ਸਾੜਤੀ ਹੈ, ਕਹਿੰਦੇ ਵੀ ਨੂੰਹ ਸਾੜਤੀ, ਤੇ ਇਹ ਵੀ ਸਾਡੀ ਧੀ ਨੂੰ ਸਾੜ ਸਕਦੇ ਸੀ। ਇਹ ਜੀ ਕੋਈ ਗੱਲ ਹੀ ਹੈ ਨਹੀਂ ਸੀਗੀ। ਚੰਗਾ ਭਲਾ ਪਰਿਵਾਰ ਸਾਰਾ ਰਾਜੀ ਖੁਸ਼ੀ ਉੱਥੇ ਗਿਆ ਹੈ। ਵੱਡਾ ਇਹਨਾਂ ਦਾ ਜਿਹੜਾ ਬ੍ਰਦਰ ਹੈ ਸਾਡੇ ਜਵਾਈ ਦਾ, ਉਹ ਸਾਡੇ ਨਾਲ ਗੱਡੀ 'ਚ ਬਹਿ ਕੇ ਗਏ ਨੇ।
ਕੀਤਾ ਉਸ ਬੰਦੇ ਨੇ।
12, 10, 11 ਦਿਨ ਉੱਥੇ ਸਾਰਾ ਇਲਾਜ ਕਰਾਇਆ। ਆ ਸਾਰੇ ਡਾਕੂਮੈਂਟ ਹੈ ਜੀ, ਆ ਸਾਰੇ ਗੁੜੀਆ ਦੇ ਬਿਆਨ ਹੈ, ਸਾਰੇ ਹਸਪੀਟਲਾਂ ਦੇ ਬਿੱਲ ਹੈ। ਉਹ ਕਹਿੰਦੇ ਤੁਸੀਂ 5 ਰੁਪਏ ਨਹੀਂ ਲਾਏ। ਅਸੀਂ ਕਹਿੰਦੇ ਵੀ ਅਸੀਂ ਭੋਪਾਲ, ਹਾਂਜੀ, ਅਸੀਂ ਭੋਪਾਲ ਨਾਲ ਚੱਲਦੇ ਹਾਂ। ਉੱਥੇ ਜਿਹੜਾ ਮੈਜਿਸਟਰੇਟ ਹੈ, ਕਲੈਕਟਰ ਸਾਹਿਬ ਹੈ, ਥਾਣਾ ਜਿਹੜਾ ਥਾਣਾ ਲੱਗਦਾ ਹੈ, ਅਸੀਂ ਉੱਥੇ ਸਾਰੇ ਸਬੂਤ ਦਿੰਦੇ ਹਾਂ ਤੁਹਾਨੂੰ। ਜਿੱਥੇ ਕੁੜੀਆਂ ਨੇ ਅੱਗ ਲੱਗੀ ਹੈ ਆਪੋ ਆਪ, ਉੱਥੋਂ ਦਾ ਅਸੀਂ ਸਬੂਤ ਦਿੰਦੇ ਹਾਂ ਵੀ ਇੱਥੇ ਗੁੜੀਆਂ ਨੂੰ ਅੱਗ ਲੱਗੀ ਹੈ, ਤੁਸੀਂ ਥਾਂ ਦੇਖੋ, ਮੌਕਾ ਦੇਖੋ, ਚੱਲੂਗਾ ਤਾਂ ਉਹੀ ਜੀ। ਬਾਕੀ ਕਹਿਣ ਦੀਆਂ ਗੱਲਾਂ ਜੀ, ਇਹ ਕਿਸੇ ਦੇ ਇੱਥੇ ਆ ਕੇ ਇਹਨਾਂ ਨੇ ਕੋਈ ਪਿਕਾਵੇ ਮਗਰ ਲੱਗ ਕੇ ਕਿਸੇ ਦੇ ਇਹਨਾਂ ਨੇ ਗਲਤ ਗੱਲ ਕੀਤੀ ਹੈ ਜੀ। ਬਾਕੀ ਸੱਚੀ ਗੱਲ ਦੀ ਅਸੀਂ ਹੱਕਦਾਰ ਹਾਂ ਜੀ, ਜੋ ਵੀ ਸੱਚ ਹੈ ਉਹ ਕਰੋ।
ਕਾਨੂੰਨ ਤੇ ਸਾਨੂੰ ਪੂਰਾ ਭਰੋਸਾ ਹੈ।
ਕੋਈ ਗੱਲ ਹੁੰਦੀ, 8-9 ਸਾਲ ਹੋ ਗਏ ਵੀਰੇ। ਅਸੀਂ ਆ ਦਿਹਾੜੀ ਵਾਲੇ ਬੰਦੇ, ਕਰਕੇ ਖਾਣ ਵਾਲੇ। ਇੱਥੋਂ ਅਸੀਂ ਸੈਂਦਾ ਨੂਣ ਵੇਚਣ ਕਿੱਥੇ ਮਹਾਰਾਸ਼ਟਰ, ਉੱਥੇ ਇੰਨੀ ਦੂਰ ਜਾਂਦੇ ਆ ਵੇਚਣ ਨੂੰ। ਜੇ ਜਵਾਕ ਪਾਲਣਾ ਸੀ, ਪਾਲਣ ਵਾਸਤੇ ਫਿਰਦੇ ਆ, ਜਾਂ ਅਸੀਂ ਬੁਲਟਾਂ ਤੇ ਘੁੰਮਣ ਵਾਲੇ ਦਿਹਾੜੀ ਨਹੀਂ ਕਰਦੇ ਵੀਰੇ। ਅਸੀਂ 2-2 ਰੁਪਏ ਕਮਾਈ ਵਿੱਚ ਕਿੰਨੀ ਦੂਰ ਜਾਂਦੇ ਹਾਂ ਅਸੀਂ ਨੂਣ ਵੇਚਣ ਨੂੰ, ਠੀਕ ਹੈ। ਅੱਜ ਸਾਡੇ ਪੋਤੀ ਪੋਤੇ ਸਾਰੇ ਰੁਲਦੇ ਫਿਰਦੇ ਸਨ, ਤਾਂ ਉਹ ਵੀ ਬੜਾ ਹੁਣ ਘਾਟਾ ਲੈ ਕੇ ਬਹਿ ਗਏ ਵੀ ਅਸੀਂ ਹੁਣ ਜਾਈਏ ਕਿਹੜੇ ਪਾਸੇ।
ਕੰਮ ਵੀ ਨਹੀਂ ਕਰ
ਹਾਂ, ਨੂੰਹ ਹੈਗੀ ਅੱਜ ਧੀ ਹੈਗੀ, ਮੰਨਦਾ ਵੀ ਉਹਨਾਂ ਦਾ ਦਿਲ ਦੁਖੀ ਹੈ। ਕੁੜੀ ਮੇਰੀ ਮਰ ਜਾਂਦੀ, ਮੇਰਾ ਵੀ ਏਡਾ ਦਿਲ ਦੁਖੀ ਹੁੰਦਾ, ਮੰਨਦਾ ਵੀ ਇਹਨਾਂ ਦਾ ਦਿਲ ਦੁਖੀ ਹੈ, ਸਮਝਦੇ ਇਸ ਚੀਜ਼ ਨੂੰ। ਪਰ ਇਹਨਾਂ ਨੂੰ ਨਾਲ ਹੋਣ ਨੂੰ ਅਸੀਂ ਤਿਆਰ ਆ, ਪਰ ਸਾਨੂੰ ਸਮਝਦੇ ਹੀ ਨਹੀਂ ਉਹ ਕਿਸੇ ਚੀਜ਼ ਤੋਂ। ਹੁਣ ਇਹਨਾਂ ਜਨਮ 8 ਦਿਨ ਇਲਾਜ, 8-9 ਦਿਨ 10 ਦਿਨ ਉੱਤੇ ਇਲਾਜ ਕਰਾਇਆ, ਹਸਪੀਟਲ ਭਰਤੀ ਰੱਖਿਆ, ਉੱਥੇ ਨਾਲ ਰਹਿੰਦੇ ਰਹੇ। ਮੈਂ ਇਹਨਾਂ ਨੂੰ ਕਹਿ ਤਾ, ਜਦੋਂ ਉੱਥੇ ਜੋ ਕਰਨਾ ਸੀ ਉੱਥੇ ਹੀ ਕਰ ਦਿੰਦੇ ਮੇਰੇ ਨਾਲ। ਉੱਥੇ ਕਿਹੜੇ ਥਾਣਾ ਹੈ ਨਹੀਂ, ਹਸਪੀਟਲ ਹੈ ਨਹੀਂ, 24 ਥਾਣੇ ਲੱਗਦੇ ਉੱਥੇ।
ਡਾਕਟਰ ਸਾਹਿਬ ਨੇ ਪੁੱਛਿਆ ਵੀ ਤੁਸੀਂ ਸਾਈਨ ਕਰਦੇ ਹੋ ਛੁੱਟੀ ਵਾਸਤੇ ਵੀ ਜਦੋਂ ਇਹਨਾਂ ਨੇ ਛੁੱਟੀ ਕਰਾਈ ਹੈ ਨਾ ਜੀ ਅੱਜ ਇਹਨਾਂ ਨੇ ਪਰਿਵਾਰ ਨੇ ਸਾਰਿਆਂ ਨੇ, ਤੇ ਬਨਵਾਰੀ ਭਾਈ ਸਾਹਿਬ ਨੇ ਇਹਨਾਂ ਨੇ ਪੁੱਛਿਆ ਵੀ ਆਪਾਂ ਛੁੱਟੀ ਕਰਾ ਕੇ ਕਾਲਿਆਂ ਵਾਲੀ ਲੈ ਚੱਲੀਏ।
ਡੀਐਸਪੀ ਐਸਪੀ ਸਾਰੇ।
ਜਦੋਂ ਬਨਵਾਰੀ ਭਾਈ ਸਾਹਿਬ ਕਹਿੰਦੇ ਵੀ ਮੈਂ ਨਾਲ ਚੱਲੂੰਗਾ, ਤੁਸੀਂ ਮੈਨੂੰ ਨਾਲ ਲੈ ਕੇ ਚੱਲਦੇ ਹੋ ਤਾਂ ਆਪਾਂ ਛੁੱਟੀ ਕਰਾ ਕੇ ਉੱਥੇ ਇਲਾਜ ਕਰਾ ਲੈਂਦੇ ਹਾਂ, ਤੁਹਾਡੀ ਤਸੱਲੀ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਉਹਨਾਂ ਨੇ ਛੁੱਟੀ ਕਰਾਈ ਹੈ, ਸਾਰੇ ਪਰਿਵਾਰ ਨੇ ਸਾਈਨ ਕੀਤੇ ਹੈ ਜੀ। ਇਹਨੇ ਵੀ ਨਾਲ ਲੱਗ ਕੇ ਸਾਈਨ ਕਰਤੇ ਵੀ ਚਲੋ ਆਪਾਂ ਘਰੇ ਜਾ ਕੇ ਇੱਕ ਥਾਂ ਤੇ ਮਤਲਬ ਆਪਦੇ ਸ਼ਹਿਰ 'ਚ ਜਾ ਕੇ ਇਲਾਜ ਕਰਾ ਲਾਂਗੇ। ਇਹਨਾਂ ਨੇ ਜੀ ਉੱਥੋਂ ਛੁੱਟੀ ਕਰਾਈ, ਉਸ ਤੋਂ ਬਾਅਦ ਭਾਈ ਸਾਹਿਬ ਨੂੰ ਉੱਥੇ ਛੱਡ ਕੇ ਹਾਂ, ਖੜੇ ਦੇਖ ਕੇ ਤੇ ਗੁੜੀਆਂ ਨੂੰ ਲੈ ਕੇ ਇੱਥੇ ਆ ਗਏ।
ਖੜੇ ਗਏ ਮੈਨੂੰ ਯਾਰ, ਧੱਕਾ ਲੈ ਕੇ
ਜਿਹੜੀ ਤੁਹਾਡੀ ਕੁੜੀ ਉੱਧਰ ਵਿਆਹੀ, ਉਹਨੂੰ ਵੀ ਛੱਡਿਆ ਹੈ ਨਾ?
ਹਾਂਜੀ, ਉਹਨੂੰ ਵੀ ਛੱਡਿਆ, ਗੁੜੀਆਂ ਨੂੰ ਵੀ ਛੱਡਿਆ, ਸੱਸ ਸਹੁਰੇ ਦੋਨਾਂ ਨੂੰ ਛੱਡਿਆ ਜੀ। ਹਾਂਜੀ ਹਾਂਜੀ।
ਸੋ ਸਾਥੀਓ, ਗੱਲਬਾਤ ਸਾਰੀ ਤੁਸੀਂ ਸੁਣ ਹੀ ਲਈ ਆ। ਦੂਜੀ ਧਿਰ ਦੇ ਬਿਆਨ ਕੱਲ੍ਹ ਦੇ ਚੱਲੀ ਜਾਂਦੇ ਚੈਨਲ ਤੇ, ਉਹ ਵੀ ਅਸੀਂ ਤੁਹਾਨੂੰ ਚਲੋ ਨਾਲ ਲਾ ਕੇ ਦਿਖਾ ਦਾਂਗੇ ਵੀ ਕੁੜੀ ਦਾ ਕੀ ਕਹਿਣਾ ਹਨਾ, ਉਹਨੇ ਕੀ ਬਿਆਨ ਦਿੱਤੇ ਆ। ਸੋ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਇਸ ਮਸਲੇ ਦੇ ਵਿੱਚ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਸੱਚਾਈ ਆ, ਅਗਰ ਕੋਈ ਦੋਸ਼ੀ ਹੈ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ, ਅਗਰ ਨਹੀਂ ਤਾਂ ਜੋ ਵੀ ਸੱਚਾਈ ਆ ਉਸ ਹਿਸਾਬ ਦੇ ਨਾਲ ਜਿਹੜਾ ਪ੍ਰਸ਼ਾਸਨ ਵੀ ਉਹ ਫੈਸਲਾ ਲਵੇ, ਕਿਸੇ ਵੀ ਪਰਿਵਾਰ ਦੀ ਗਰੀਬ ਮਾਰ ਨਾ ਹੋਵੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।